ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ ਤੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਅਸੀਂ ਪੰਜਾਬ ਦਾ ਇੰਨੇ ਪਰਸੈਂਟ ਚਿੱਟਾ ਖਤਮ ਕਰ ਦਿੱਤਾ। ਜੇ ਚਿੱਟਾ ਖਤਮ ਹੋਇਆ ਹੈ ਤਾਂ ਫਿਰ ਨੌਜਵਾਨ ਕਿੱਥੋਂ ਮਰ ਰਿਹਾ? ਇਹ ਵੱਡਾ ਸਵਾਲ ਹੈ। ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦਾ ਹਲਕਾ ਗੁਰੂ ਹਰਸਹਾਏ ਤੇ ਗੁਰੂ ਹਰਸਹਾਏ ਹਲਕੇ ਦੇ ਵਿੱਚ ਇੱਕ ਬਸਤੀ ਪੈਂਦੀ ਹੈ ਗੁਰੂ ਕਰਮ ਸਿੰਘ। ਉਸ ਬਸਤੀ ਦੇ ਵਿੱਚ ਮੌਜੂਦ ਹਾਂ ਜਿੱਥੇ ਆਏ ਦਿਨ ਕੋਈ ਨਾ ਕੋਈ ਵਿਅਕਤੀ ਚਿੱਟੇ ਦੇ ਨਾਲ ਜਾਂਦਾ ਹੈ। ਇਸ ਪਰਿਵਾਰ ਦੇ ਜਾਸੇ ਤਾਏ ਚਾਚਿਆਂ ਦੇ ਮੁੰਡੇ ਚਾਰ ਜਾਸੇ, ਇਹ ਬਾਈ ਖੜਾ ਹੈ, ਦੋ ਮੁੰਡੇ ਇਹਦੇ ਪਹਿਲਾਂ ਮਰੇ ਆ ਤੇ ਦੋ ਮੁੰਡੇ ਹੁਣ ਇੱਧਰ ਨਾਲ ਰਿਸ਼ਤੇਦਾਰੀ ਦੇ ਵਿੱਚ ਮਰ ਗਏ। ਸਹੀ ਕਿਹਾ ਮੈਂ?
ਹਾਂਜੀ, ਬਿਲਕੁਲ ਸਹੀ ਕਿਹਾ ਤੁਸੀਂ ਆਪ।
ਹੂੰ
ਤੁਸੀਂ ਅੱਗੇ ਵੀ ਮੇਰੀ ਖਬਰ ਲਾਈ ਸੀ ਤੇ ਹੁਣ ਵੀ ਤੁਸੀਂ ਆ ਦੇਖੀ ਵੀ ਪਏ ਜੇ ਕੀ ਹੋ ਰਿਹਾ ਹੈ। ਇਹ ਚਿੱਟੇ ਦੀ ਕਾਰਨ ਹੀ ਇਹ ਮਰ ਰਹੇ ਨੇ।
ਹੂੰ ਕੀ ਨਾਮ ਸੀ ਤੁਹਾਡੇ ਭਤੀਜੇ ਦਾ ਇਹਦਾ?
ਇਹ ਮੇਰਾ ਭਰਾ ਹੈ ਜੀ ਅੰਥੋਨੀ ਜੀ, ਅੰਥੋਨੀ ਨਥੈਨੀਅਲ।
ਭਰਾ ਸੀ ਅਥੋਨੀ। ਕਿੰਨੇ ਸਾਲ ਉਮਰ ਸੀ ਲਗਭਗ?
ਇਹਨਾਂ ਦੀ ਹੈਗੀ ਸੀ ਸਤਾਈ ਅਠਾਈ ਸਾਲ ਹੈ। ਹਾਂ।
ਸਤਾਈ ਅਠਾਈ ਸਾਲ।
ਜੇ ਕਾਰਨ ਮੈਂ ਜਦੋਂ ਕੰਮ ਤੇ ਗਿਆ ਤੇ ਮੇਰੀ ਮੰਮੀ ਨੇ ਪਿੱਛੋਂ ਬੰਦੇ ਆਏ ਇਹਨੂੰ ਲੈ ਕੇ ਚੱਕ ਕੇ, ਵਿੱਚ ਤੜਫੀ ਜਾਂਦਾ ਸੀ ਉੱਥੇ ਪਿਆ। ਘਰੇ ਲੈ ਕੇ ਆਏ, ਘਰੇ ਲਿਆ ਕੇ ਛੱਡ ਗਏ। ਘਰੇ ਲਿਆ ਕੇ ਛੱਡ ਗਏ ਤੇ ਮੰਮੀ ਨੇ ਜਦੋਂ ਜਾ ਕੇ ਕਹਿੰਦੇ ਵੀ ਡਾਕਟਰ ਕੋਈ ਦਵਾਈ ਨਹੀਂ ਦੇ ਰਿਹਾ। ਮੈਂ ਆਪਦੀ ਸੇਫਟੀ ਤੇ ਡਾਕਟਰ ਨੂੰ ਫੋਨ ਕੀਤਾ ਕਪੂਰ ਨੂੰ, ਮੈਂ ਵੀ ਯਾਰ ਟੀਕਾ ਲਾ ਕੇ ਆ, ਉਹਨੂੰ ਕੜੱਲ ਪੈਂਦੇ ਪਏ ਨੇ ਵੀ ਤੜਫੀ ਜਾਂਦਾ। ਉਹ ਟੀਕਾ ਲਾ ਕੇ ਗਿਆ ਡਾਕਟਰ ਸਾਹਿਬ ਤੇ ਟਿਕਿਆ ਘੰਟਾ ਡੇਢ ਘੰਟਾ ਪਿਆ। ਉਹ ਤੋਂ ਬਾਅਦ ਫਿਰ ਤੜਫਣ ਲੱਗ ਪਿਆ। ਜਦੋਂ ਅੰਦਰ ਚਿੱਟੇ ਦੀ ਅੱਗ ਵਰਦੀ ਪਈ ਸੀ, ਉਹ ਖਤਮ ਨਹੀਂ ਸੀ ਹੋ ਰਹੀ, ਇਹਨੂੰ ਖਤਮ ਕਰਦੀ ਪਈ ਸੀ ਅੰਦਰੋਂ ਅੰਦਰੀ। ਤੇ ਇਸ ਕਰਕੇ ਪਾਣੀ ਦੇ ਉੱਤੇ ਆਪਦੇ ਮੋਟਰ ਚਲਾ ਕੇ ਨਹਾਤੀ ਗਿਆ, ਪਿਆ ਹੀ ਰਿਹਾ। ਤੇ ਘਰ ਦੇ ਜੀਆਂ ਨੂੰ ਕਹਿੰਦਾ ਮੋਟਰ ਨਾ ਬੰਦ ਕਰਿਆ ਜੀ, ਕਿਹਨੇ ਮੋਟਰ ਬੰਦ ਕੀਤੀ ਮੈਂ ਉਹਨੂੰ ਮਾਰਾਂਗਾ।
ਹੂੰ
ਤੇ ਇਸ ਕਰਕੇ ਮੋਟਰ ਪਾਣੀ ਚਲਾਈ ਗਿਆ ਤੇ ਉੱਤੇ ਪੀਤੀ ਵੀ ਗਿਆ ਤੇ ਨਾਲ ਨਹਾਤੀ ਵੀ ਗਿਆ, ਤੇ ਤੜਫ ਤੜਫ ਕੇ ਮੌਤ ਹੋਈ ਜਾਂਦੀ।
ਭਾਈ ਸਾਹਿਬ, ਤੁਹਾਡੀ ਕੀ ਰਿਸ਼ਤੇਦਾਰੀ ਸੀ? ਕਿਵੇਂ ਸਾਰੀ ਘਟਨਾ ਵਾ- ਵਾਪਰੀ? ਅਹ ਚਿੱਟੇ ਦੇ ਨਾਲੇ ਚਲਾ ਗਿਆ, ਤੁਸੀਂ ਫੋਨ ਕਰਦੇ ਹੋ ਬਈ ਇੱਕ ਨੌਜਵਾਨ ਸਾਡਾ ਫਿਰ ਚਲਾ ਗਿਆ।
ਸੋ ਅ, ਇਹ ਸਾਡੇ ਬ੍ਰਦਰ ਨੇ, ਮਾਮਾ ਜੀ ਦੇ ਲੜਕੇ ਨੇ ਛੋਟੇ। ਔਰ ਕੱਲ ਜਦੋਂ ਦਿਨੇ ਚਾਹ ਵੀ ਨਹੀਂ ਪੀਤੀ, ਉਸ ਸਮੇਂ ਹੀ ਇਹ ਚਲਾ ਗਿਆ ਕਿਤੇ, ਟੀਕਾ ਟੂਕਾ ਲਾ ਲਿਆ ਤੇ ਬਾਜ਼ਾਰ 'ਚ ਡਿੱਗ ਪਿਆ। ਉਹਨਾਂ ਨੇ ਦੱਸਿਆ, ਮਾਮੀ ਜੀ ਗਏ, ਫਿਰ ਲੈ ਕੇ ਆਏ ਉਹਨਾਂ ਨੂੰ। ਤੇ ਉਦੋਂ ਬਾਅਦ ਇੱਥੇ ਘਰੇ ਜ਼ਿਆਦਾ ਹਾਲਤ ਵਿੜ- ਵਿਗੜ ਗਈ, ਡਾਕਟਰ ਕੋਲੇ ਲੈ ਕੇ ਗਏ, ਉਹਨੇ ਵੀ ਜਵਾਬ ਦੇ ਦਿੱਤਾ। ਔਰ ਫਿਰ ਇਹਨਾਂ ਨੇ ਫੋਨ ਕੀਤਾ ਤੇ ਟੀਕਾ ਟੂਕਾ ਵਿਚਾਰੇ ਲਾ ਕੇ ਗਏ, ਥੋੜ੍ਹਾ ਰੈਸਟ ਰਹੀ। ਸ਼ਾਮ ਨੂੰ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ। ਔਰ ਜਿਵੇਂ ਅੰਦਰ ਮਤਲਬ ਅੱਗ ਲੱਗ ਰਹੀ ਹੈ, ਅੰਦਰੋਂ ਜਿਹੜੀ ਕੰਡੀਸ਼ਨ ਸੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ ਇਹਦੀ। ਇਸ ਕਰਕੇ ਫਿਰ ਸਾਢੇ ਕੁ ਅੱਠ ਵਜੇ ਇਹਨਾਂ ਨੇ ਅੱਖਾਂ ਮੀਚ ਲੀਆਂ ਔਰ ਇਹਨਾਂ ਦੀ ਡੈਥ ਹੋ ਗਈ। ਔਰ ਬੜੀ ਇਹ ਮੰਦਭਾਗੀ ਘਟਨਾ ਸਾਡੇ ਲਈ, ਦੁੱਖ ਵਾਲੀ ਘਟਨਾ ਕਿ ਇੱਕ ਨੌਜਵਾਨ ਫਿਰ ਇਸ ਚਿੱਟੇ ਦੀ ਬਲੀ ਚੜ੍ਹ ਗਿਆ ਹੈ। ਸੋ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ ਸਾਡੇ ਗੁਰੂ ਹਰਸਹਾਏ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ, ਅਗਰ ਉਹ ਕਹਿੰਦੇ ਕਿ ਸਾਨੂੰ ਜਗ੍ਹਾ ਨਹੀਂ ਪਤਾ ਕਿੱਥੇ, ਤੁਸੀਂ ਕਬਰਸਤਾਨ ਜਾਓਗੇ ਤਾਂ ਨੌਜਵਾਨ ਤੁਹਾਨੂੰ ਮਿਲਣਗੇ, ਉੱਥੇ ਸ਼ਰੇਆਮ ਲਾ ਰਹੇ ਹੋਣਗੇ, ਵੇਖਦਾ ਹੋਏਗਾ।
ਹੂੰ ਹੂੰ
ਜੇ ਤੁਸੀਂ ਆਸਥਾ ਹਸਪਤਾਲ ਦੇ ਪਿਛਲੇ ਪਾਸੇ ਜਿਹੜਾ ਰੇਲਵੇ ਗਰਾਊਂਡ ਏ, ਤੁਸੀਂ ਉੱਥੇ ਵੇਖੋਗੇ ਕਿੱਕਣਾ ਦੇ ਓਲੇ, ਜਾਂ ਤੁਸੀਂ ਦਾਣਾ ਮੰਡੀ ਵੇਖੋਗੇ ਰਾਤ ਨੂੰ, ਤੇ ਮਤਲਬ ਤੁਸੀਂ ਕਰੋਗੇ ਉਹ ਜਗ੍ਹਾ ਤੇ ਤੇ ਤੁਹਾਨੂੰ ਕੁਛ ਬਹੁਤ ਸਾਰੇ ਨੌਜਵਾਨ ਮਿਲਣਗੇ ਜਿਹੜੇ ਰੋਜ਼ ਆਪਣੇ ਆਪ ਨੂੰ ਟੀਕੇ ਲਾਉਣ ਦੇ ਕੁਛ ਕਰਦੇ ਨੇ। ਸੋ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਔਰ ਸੀ ਐਮ ਸਾਹਿਬ ਨੂੰ ਵੀ, ਐਮ ਐਲ ਏ, ਐਮ ਪੀ, ਸਰਕਾਰਾਂ ਨੂੰ ਵੀ ਕਿ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਪੂਰੀ ਤਰ੍ਹਾਂ ਨੱਥ ਪਾਈ ਜਾਵੇ ਤਾਂ ਕਿ ਚਿੱਟਾ ਬੰਦ ਹੋ ਜਾਏ ਔਰ ਜਿਹੜੇ ਸਾਡੇ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਹੈ, ਇਹ ਬਿਲਕੁਲ ਬਰਬਾਦ ਹੋਣੀ ਬੰਦ ਹੋ ਜਾਏ।
ਹਾਂ, ਬਿਲਕੁਲ ਜੀ, ਹਾਲਾਤ ਜਿਹੜੇ ਤੁਸੀਂ ਸੁਣ ਲਏ ਹੈਗੇ ਆ। ਪੰਜਾਬ ਦੇ ਵਿੱਚ ਵਾਅਦੇ ਦਾਅਵੇ ਵੱਡੇ ਕੀਤੇ ਜਾਂਦੇ ਯੁੱਧ ਨਸ਼ਿਆਂ ਵਿਰੁੱਧ। ਜੇ ਯੁੱਧ ਨਸ਼ਿਆਂ ਵਿਰੁੱਧ ਹੈ ਤੇ ਇਹ ਯੁੱਧ ਫਿਰ ਕਿਹਦੇ ਵਿਰੁੱਧ ਹੈ? ਇਹ ਵੱਡਾ ਸਵਾਲ ਖੜਾ ਹੋ ਰਿਹਾ। ਗੁਰੂ ਹਰਸਹਾਏ ਹਲਕੇ ਦੀ ਗੱਲ ਕਰਦੇ ਹਾਂ ਤਾਂ ਆਏ ਦਿਨ ਕੋਈ ਨਾ ਕੋਈ ਵਿਅਕਤੀ ਚਿੱਟੇ ਦੀ ਮੌਤ ਚੜ੍ਹ ਰਿਹਾ। ਚੌਵੀ ਪੱਚੀ ਸਾਲਾਂ, ਸਤਾਈ ਸਾਲਾਂ ਦਾ ਨੌਜਵਾਨ ਇਹ ਚਿੱਟੇ ਦੀ ਭੇਟ ਚੜ੍ਹ ਗਿਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਦਾਅਵੇ ਵਾਅਦਿਆਂ ਦੀ ਫੂਕ ਨਿਕਲਦੀ ਇੱਥੇ ਜ਼ਰੂਰ ਦਿਖਾਈ ਦੇ ਰਹੀ ਹੈ। ਦੇਖਦੇ ਰਹੋ Dainik Savera ਤੇ ਜੁੜੇ ਰਹੋ ਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੀ ਰਾਏ ਜਿਹੜੀ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ਾ ਬੰਦ ਹੋ ਗਿਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।